ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੰਮ੍ਰਿਤਪਾਲ ਨੂੰ ਫਸਾਉਣ ਵਾਲਾ ਖੁਦ ਜੋ ਭਗਵੰਤ ਮਾਨ ਖੁਦ ਖਤਰੇ ਵਿੱਚ ਆ ਗਿਆ, ਉਹਨਾਂ ਦੀ ਕੁਰਸੀ ਖਤਰੇ ਵਿੱਚ ਆ ਚੁੱਕੀ, ਜਿਹਦੇ ਵਿੱਚ ਕਿ ਨਾਲ ਨਾਲ ਕੇਜਰੀਵਾਲ ਨੂੰ ਵੀ ਰਗੜਾ ਲੱਗ ਚੁੱਕਾ ਹੈ, ਕਿਉਂਕਿ ਦੋਨਾਂ ਦਾ ਅਸਤੀਫਾ ਹੋ ਸਕਦਾ, ਜਿਹੜੇ ਹਿਸਾਬ ਨਾਲ ਉਹਨਾਂ ਦੇ ਘਰ ਦੇ ਉੱਪਰ ਕਪੂਰਥਲਾ ਹਾਊਸ ਦੇ ਉੱਤੇ ਰੇਡ ਪਈ ਗਈ ਆ ਤੇ ਜੋ ਆਰਮੀ ਦੇ ਨੌਜਵਾਨ ਤੇ ਪੰਜਾਬ ਪੁਲਿਸ, ਇਹਨਾਂ ਨੂੰ 2-3 ਘੰਟੇ ਗੇਟ ਦੇ ਵਿੱਚ ਹੀ ਖਿਲਾਰਿਆ ਗਿਆ। ਤਾਂ ਜਦੋਂ ਅੰਦਰ ਪ੍ਰਵੇਸ਼ ਹੋਏ ਤਾਂ ਉਹਨਾਂ ਦਾ ਕਹਿਣਾ ਇਹ ਹੈਗਾ ਵੀ ਅੰਦਰ ਸਾਰੇ ਕਮਰਿਆਂ ਨੂੰ ਹੀ ਤਾਲੇ ਲੱਗੇ ਹੋਏ ਸੀ, ਤਾਂ ਕੋਈ ਸਾਨੂੰ ਉਦੋਂ ਕੁਝ ਬਰਾਮਦ ਨਹੀਂ ਹੋਇਆ ਅੰਦਰੋਂ। ਪਰ ਉਦੋਂ ਪਹਿਲਾਂ ਜਿਹੜੇ 2-4 ਘੰਟੇ ਸਾਨੂੰ ਗੇਟ ਦੇ ਮੂਹਰੇ ਖਿਲਾਰੀ ਰੱਖਿਆ, ਦੋ ਗੇਟ ਆ ਕਪੂਰਥਲਾ ਹਾਊਸ ਦੇ, ਤਾਂ ਦੋਨੇ ਪਾਸੇ ਜੋ ਆਰਮੀ ਦੇ ਨੌਜਵਾਨ ਤੇ ਪੰਜਾਬ ਪੁਲਿਸ ਤਾਇਨਾਤ ਸੀਗੀ। ਤਾਂ ਜੋ ਹੁਣ ਆਪਾਂ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਵੱਡੀ ਖਬਰ, ਜੋ ਸੀਐਮ ਭਗਵੰਤ ਮਾਨ ਦਾ ਕਹਿਣਾ ਇਹ ਆ ਵੀ ਮੇਰੇ ਉੱਪਰ ਇੱਕ ਇਹ ਮੈਨੂੰ ਫਸਾਉਣ ਦੀ ਸਾਜ਼ਿਸ਼ ਆ। ਜੋ ਬੀਜੇਪੀ ਦਾ ਇੱਕ ਆਪਾਂ ਕਹਿ ਦਈਏ ਪ੍ਰਵੇਸ਼ ਜੋ ਵਰਮਾ, ਉਹ ਸ਼ਰੇਆਮ ਪੈਸੇ ਵੰਡ ਰਿਹਾ, ਉਹਨਾਂ ਦੇ ਉੱਪਰ ਕਿਉਂ ਨਹੀਂ ਰੇਡ ਪੈ ਰਹੀ, ਮੈਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ? ਉਹ ਦੱਸ ਕੇ ਪੈਸੇ ਵੰਡ ਰਿਹਾ ਵੀ ਅਸੀਂ ਇਸ ਦਿਨ ਪੈਸੇ ਵੰਡਾਂਗੇ ਬੀਜੇਪੀ ਵਾਲੇ। ਤਾਂ ਸੀਐਮ ਭਗਵੰਤ ਮਾਨ ਦਾ ਕਹਿਣਾ ਇਹ ਆ ਵੀ ਮੈਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ? ਤਾਂ ਉਹ ਸ਼ਰੇਆਮ ਪੈਸੇ ਵੰਡ ਰਹੇ ਆ ਦੱਸ ਕੇ, ਜੋ ਪ੍ਰਵੇਸ਼ ਵਰਮਾ ਜੋ ਬੀਜੇਪੀ ਦੇ ਲੀਡਰ। ਤਾਂ ਜੋ ਇਹ 5 ਫਰਵਰੀ ਨੂੰ ਵਿਧਾਨ ਸਭਾ ਦੇ ਚੋਣ ਹੋਣ ਜਾ ਰਹੇ ਸੀ ਦਿੱਲੀ ਦੇ ਵਿੱਚ, ਤਾਂ ਜੋ ਹੋਰ ਵੀ ਵੱਡੀਆਂ ਗੱਲਾਂ ਜੋ ਵਿੱਚ ਆਈਆਂ ਸਾਹਮਣੇ, ਅੰਦਰਲੀਆਂ ਗੱਲਾਂ ਦੇ ਵਿੱਚ ਕੀ ਜੋ ਰਾਜ ਖੁੱਲ੍ਹੇ ਇਹਨਾਂ ਦੇ ਪੂਰੇ, ਅੱਜ ਦਾ ਜੋ ਸਾਰੀ ਗੱਲਾਂ ਦੇ ਆਪਾਂ ਖੁਲਾਸੇ ਕਰਾਂਗੇ ਸਾਹਮਣੇ ਵੀ ਜੋ ਪੰਜਾਬ ਦੇ ਵਿੱਚੋਂ ਇਧਰੋਂ ਜੋ ਸ਼ਰਾਬ ਦੀਆਂ ਪੇਟੀਆਂ ਭਾਰੀ ਗਿਣਤੀ ਦੇ ਵਿੱਚ ਭੇਜੀਆਂ ਗਈਆਂ ਦਿੱਲੀ ਦੇ ਵਿੱਚ, ਪੰਜਾਬ ਦੀ ਸ਼ਰਾਬ ਘੱਟੋ ਘੱਟ ਦੱਸਿਆ ਗਿਆ ਵੀ 50 ਲੱਖ ਦਾ ਰੁਪਇਆ। ਤਾਂ ਜੋ ਆਪਾਂ ਗੱਲ ਕਰੀਏ ਘੱਟੋ ਘੱਟ 100-200 ਪੇਟੀ ਪੰਜਾਬ ਜੋ ਇੰਗਲਿਸ਼ ਤੇ ਹੋਰ ਕਈ ਦਾਰੂਆਂ, ਕਈ ਤਰ੍ਹਾਂ, ਤਿੰਨ ਚਾਰ ਤਰ੍ਹਾਂ ਦੀ ਸ਼ਰਾਬ ਭੇਜੀ ਗਈ ਪੰਜਾਬ ਦੇ ਵਿੱਚੋਂ, ਕਿਉਂਕਿ ਇਹ ਪੱਤਰਕਾਰਾਂ ਦਾ ਕਹਿਣਾ, ਮੀਡੀਆ ਦਾ ਕਹਿਣਾ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੱਲਣਾ, ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਜੋ ਹੁਣ ਸੀਐਮ ਭਗਵੰਤ ਮਾਨ ਜੋ ਇੱਕ ਆਪਾਂ ਕਹਿ ਦਈਏ ਅੰਮ੍ਰਿਤਪਾਲ ਨੂੰ ਫਸਾਉਣ ਵਾਲੇ ਹੁਣ ਇੱਕ ਖੁਦ ਆਪ ਦਾ ਇੱਕ ਕਹਿਣ ਦਾ ਮਤਲਬ ਵੀ ਕੁਰਸੀ ਖਤਰੇ ਵਿੱਚ ਆ ਚੁੱਕੀ, ਜਾਨ ਉਹਨਾਂ ਦੀ ਵੀ ਮੁੱਠੀ 'ਚ ਆ ਇਸ ਟਾਈਮ, ਕਿਉਂਕਿ ਇਹਨੇ ਪੰਜਾਬ ਨਾਲ ਕੁਝ ਚੰਗਾ ਨਹੀਂ ਕਰਿਆ। ਤਾਂ ਹੁਣ ਜਦੋਂ ਆਪਦੇ ਵਾਰੀ ਜੋ ਕੋਈ ਇਹਦੀ ਜਾਂਚਕਾਰੀ ਹੋ ਰਹੀ ਆ, ਤਾਂ ਹੁਣ ਚੀਕਾਂ ਮਾਰ ਰਹੇ ਆ ਸੀਐਮ ਭਗਵੰਤ ਮਾਨ। ਤੇ ਜੇ ਗੱਲ ਕਰੀਏ ਕੇਜਰੀਵਾਲ ਆ ਜਿਹੜਾ ਲਾਲਾ ਕਹਿੰਦੇ ਜਿਹਨੂੰ, ਤਾਂ ਉਹ ਵੀ ਹੁਣ ਨਾਲ ਨਾਲ ਉਹ ਵੀ ਬਹੁਤ ਭਾਸ਼ਣ ਕਰ ਰਿਹਾ ਵੀ ਜੀ ਆਏ ਆ ਜੀ ਇਹ ਫਸਾਉਣ ਕੀ, ਇਨਕੀ ਸਾਰੀ ਹਮਕੋ ਫਸਾਉਣੇ ਕੀ ਜੋ ਇੱਕ ਚਾਲ ਹੈ, ਉਹ ਆਪਣੀ ਭਾਸ਼ਾ 'ਚ ਕਹਿ ਰਿਹਾ ਜੋ ਵੀ हमको फंसाया जा रहा है जो आम आदमी को, तो जो ये सरेआम पैसे बांट रहे हो, साड़ियाँ बांट रहे, ਉਹਨਾਂ ਦਾ ਕਹਿਣਾ ਇਹ ਹੈਗਾ। ਪਰ ਜੋ ਇਹ ਹੈ ਜੋ ਸੱਚ ਆ, ਕਿਉਂਕਿ ਸਾਡੇ ਜੋ ਆਰਮੀ ਦੇ ਨੌਜਵਾਨ, ਪੰਜਾਬ ਪੁਲਿਸ ਉੱਥੇ ਤਾਇਨਾਤ ਰਹੀ ਹੈ, 2-4 ਘੰਟੇ ਗੇਟ ਦੇ ਵਿੱਚ ਖੜੇ ਰਹੇ ਪਰ ਪ੍ਰਵੇਸ਼ ਨਹੀਂ ਹੋਣ ਦਿੱਤੇ ਅੰਦਰ। ਤਾਂ ਹੁਣ ਜਿਹਦੇ ਵਿੱਚ ਅੰਮ੍ਰਿਤਪਾਲ ਨੂੰ ਫਸਾਉਣ ਵਾਲੇ ਬਸ ਖੁਦ ਜੋ ਆਪਾਂ ਕਹਿ ਦਈਏ ਇੱਕ ਪੰਜਾਬ ਦਾ ਇਹਨਾਂ ਉੱਪਰ ਦੋਸ਼ ਲੱਗ ਚੁੱਕਿਆ, ਕਿਉਂਕਿ ਇਹਨਾਂ ਨੇ ਪੰਜਾਬ ਦੇ ਨਾਲ ਕੁਝ ਚੰਗਾ ਨਹੀਂ ਕਰਿਆ। ਤਾਂ ਇਹਨਾਂ ਨੂੰ ਮੈਨੂੰ ਐਂ ਲੱਗਦਾ ਹੌਲੀ ਹੌਲੀ ਅਸਤੀਫਾ ਦੇਣਾ ਪਊਗਾ, ਕਿਉਂਕਿ ਲੋਕਾਂ ਦਾ ਵੀ ਕਹਿਣਾ ਇਹ ਆ ਵੀ ਇਹਨਾਂ ਨੇ ਕੁਝ ਖਾਸ ਨਹੀਂ ਕਰਵਾਇਆ। ਇਹ 3 ਸਾਲ ਹੋ ਗਏ ਇਹ ਸਰਕਾਰ ਆਈ ਨੂੰ, ਤਾਂ ਹਾਲੇ ਤੱਕ ਜੋ ਇਹ ਵਾਅਦੇ ਕਰੇ ਹੋਏ ਆ ਵੱਡੇ ਵੱਡੇ ਲੋਕਾਂ ਨਾਲ ਵੀ ਮੈਂ ਨੌਕਰੀਆਂ ਦਿੱਤੀਆਂ ਜੀ, ਮੈਂ ਇਹ ਦਿੱਤਾ ਜੀ, ਉਹ ਕਰਿਆ, ਇਹਦੀਆਂ ਨਾ ਤਾਂ ਕੋਈ ਨੌਕਰੀਆਂ ਨਜ਼ਰ ਆਉਂਦੀਆਂ। ਤਾਂ ਦੂਜਾ ਨੰਬਰ ਜੇ ਗੱਲ ਕਰੀਏ, ਇਹਨੇ ਵੀ ਵਾਅਦੇ ਕਰੇ ਸੀ ਆਪਣੇ ਜੋ ਬਜ਼ੁਰਗਾਂ ਨਾਲ 2500 ਪੈਨਸ਼ਨ ਦੇਊਂਗਾ, ਹਰ ਮਹੀਨੇ ਦੀ ਮਹੀਨੇ 1000 ਰੁਪਇਆ ਖਰਚਾ ਖਾਤਿਆਂ ਵਿੱਚ ਪਾਵਾਂਗੇ, ਜੋ ਰਸੋਈ ਖਰਚਾ ਕਹਿ ਦਈਏ, ਤਾਂ ਨਾ ਇਹਦਾ ਉਹ ਨਜ਼ਰ ਆਉਂਦਾ ਵੀ ਇਹਨਾਂ ਦੇ ਜਿਹੜੇ ਵਾਅਦੇ ਸਾਰੇ ਝੂਠੇ ਨਜ਼ਰ ਆਉਂਦੇ ਆ, ਜੋ ਸਿੱਧਾ ਸਾਫ਼ ਪਤਾ ਲੱਗਦਾ। ਜੇ ਗੱਲ ਕਰੀਏ ਹੁਣ ਮਜ਼ਦੂਰਾਂ ਦੀ, ਤਾਂ 400 ਰੁਪਇਆ ਘੱਟੋ ਘੱਟ ਅੱਜ ਤੋਂ 15 ਸਾਲ 20 ਸਾਲ ਤੋਂ ਤੁਰਿਆ ਆਉਂਦਾ, ਮਜ਼ਦੂਰ ਦੀ ਮਜ਼ਦੂਰੀ ਨਹੀਂ ਵਧ ਰਹੀ। ਤਾਂ ਇਹਦੇ ਵਿੱਚ ਜੇ ਗੱਲ ਕਰੀਏ ਚਾਰੇ ਪਾਸੇ ਕਿਸਾਨ ਵੀ ਆਪਣੀ ਜ਼ਮੀਨ ਦੇ ਉਹਨਾਂ ਮੰਗਾਂ ਰੱਖ ਦਿੰਦੇ ਆ, ਕਰਜ਼ੇ ਦੀਆਂ ਮੰਗਾਂ ਰੱਖ ਦਿੰਦੇ ਆ, ਮਜ਼ਦੂਰ ਦੀ ਗੱਲ ਕੋਈ ਨਹੀਂ ਕਰਦਾ। ਕਿਉਂਕਿ ਇਹ ਇੱਕ ਮੈਂ ਚੈਨਲ ਤੇ ਦੇਖਿਆ ਜੋ ਗਿਆਨੀ ਬੂਟਾ ਸਿੰਘ ਆ, ਉਹਨੇ ਵੀ ਇੱਕ ਦੋ ਕਈ ਵਾਰੀ ਬੋਲਿਆ ਗਾ ਵੀ ਮਜ਼ਦੂਰਾਂ ਦੀ ਗੱਲ ਕਿਉਂ ਨਹੀਂ ਰੱਖ ਰਹੇ। ਜਦੋਂ ਇਹ ਲਾਰੇ ਲਾਉਂਦੇ ਹੈਗੇ ਕਿਸਾਨ ਏਕਤਾ ਕਹਿੰਦੇ ਆ ਵੀ ਮਜ਼ਦੂਰ ਏਕਤਾ, ਜਿਵੇਂ ਆਪਾਂ ਕਿਸਾਨ ਯੂਨੀਅਨ ਵਾਲੇ ਕਹਿੰਦੇ ਆ ਮਜ਼ਦੂਰ ਏਕਤਾ, ਨਾਲ ਮਜ਼ਦੂਰਾਂ ਨੂੰ ਲੈ ਕੇ ਚੱਲਦੇ ਆ ਨਾਰੇ, ਤਾਂ ਉਹਨਾਂ ਦੀ ਮੰਗਾਂ ਨੂੰ ਕਿਉਂ ਨਹੀਂ ਕਹਿ ਰਹੇ ਮੂਹਰੇ ਲੱਗ ਕੇ ਵੀ ਭਾਈ ਇਹਨਾਂ ਦੀ ਮਜ਼ਦੂਰੀ ਵਧਾ ਦਿੱਤੀ ਜਾਵੇ। 400 ਰੁਪਈਆ ਮਜ਼ਦੂਰੀ ਆ, ਤਾਂ ਜੋ ਅੱਜ ਦੇ ਕਲਯੁੱਗ ਦੇ ਦੌਰ ਦੇ ਵਿੱਚ ਪਹਿਲਾ ਨੰਬਰ ਤਾਂ 400 ਦੇ ਵਿੱਚੋਂ 200 250 ਖਰਚਾ ਚੁੱਲ੍ਹੇ ਦਾ, ਬੱਚਿਆਂ ਦੀ ਪੜ੍ਹਾਈ ਤਾਂ ਬੰਦਾ ਕਿੱਥੋਂ ਹੋਊਗਾ ਟਾਈਮ ਪਾਸ ਪੂਰਾ ਮਜ਼ਦੂਰ ਬੰਦੇ ਦਾ। ਤਾਂ ਇਹਦੇ ਵਿੱਚ ਬਹੁਤ ਜੋ ਗੱਲਾਂ ਗੀਆਂ, ਜੋ ਕਿਸਾਨ ਦੀਆਂ ਆਪਣੀਆਂ ਮੰਗਾਂ ਰੱਖ ਲੈਂਦੇ ਆ, ਕਰਜ਼ਿਆਂ ਦੀਆਂ ਮੰਗਾਂ ਰੱਖ ਲੈਂਦੇ ਆ, ਤਾਂ ਹੋਰ ਵੀ ਜੋ ਮਜ਼ਦੂਰ ਦੀ ਗੱਲ ਕੋਈ ਨਹੀਂ ਕਰਦਾ। ਚਲੋ ਜੀ, ਖਾਸ ਕਰਕੇ ਜੋ ਆਪਣਾ ਪੰਜਾਬ ਦੇ ਪ੍ਰਤੀ ਗੱਲਾਂ ਬਾਤਾਂ ਹੁੰਦੀਆਂ ਜੋ ਤੁਹਾਡੇ ਨਾਲ ਸਾਂਝੀ ਕਰਦੇ ਆ, ਕਿਉਂਕਿ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਕਿਉਂਕਿ ਇੱਕ ਅੰਮ੍ਰਿਤਪਾਲ ਨੂੰ ਫਸਾਉਣ ਵਾਲੇ ਇੱਕ ਪੰਜਾਬ ਦਾ ਇਹਦੇ ਉੱਪਰ ਬਹੁਤ ਵੱਡਾ ਦੋਸ਼ ਲੱਗ ਚੁੱਕਿਆ। ਜਦੋਂ ਦੀ ਇਹ ਸਰਕਾਰ ਆਈ ਆ, ਇਹਨਾਂ ਨੇ ਕੁਝ ਖਾਸ ਚੰਗਾ ਨਹੀਂ ਕੀਤਾ, ਕਿਉਂਕਿ ਇਹਦੇ ਵਾਅਦੇ ਲੋਕਾਂ ਨਾਲ ਵੱਡੇ ਵੱਡੇ ਕੀਤੇ ਹੋਏ ਆ, ਤਾਂ ਕਹਿਣ ਦਾ ਮਤਲਬ ਨੌਕਰੀਆਂ ਦੇ ਵਾਅਦੇ, ਤਾਂ ਹੋਰ ਵੀ ਬਹੁਤ ਬਹੁਤ ਵੱਡੇ ਵੱਡੇ ਭਾਸ਼ਣ ਆ ਇਹਨਾਂ ਦੇ, ਤਾਂ ਪੂਰੇ ਪੰਜਾਬ ਦੇ ਵਿੱਚ ਕੋਈ ਇਹਨਾਂ ਨੇ ਚੰਗੇ ਕੰਮ ਨਹੀਂ ਕਰਵਾਏ। ਇਹਦਾ ਕਰਕੇ ਤਾਂ ਇਹ ਡਿੱਗੀ ਹੋਈ ਸਰਕਾਰ ਕਹਿ ਲਓ। ਤਾਂ ਹੁਣ ਜੋ ਆਪਣੇ ਆਪ ਜੋ ਖਤਰੇ ਵਿੱਚ ਇਹਨਾਂ ਦੀ ਕੁਰਸੀ ਆ ਗਈ ਹੈ, ਤਾਂ ਉਹ ਜੋ ਕਪੂਰਥਲਾ ਹਾਊਸ ਤੋਂ ਜੋ ਉੱਥੇ ਰੇਡ ਵੱਜੀ ਆ, ਤਾਂ ਉੱਥੋਂ ਸਿੱਧਾ ਸਾਫ਼ ਪਤਾ ਲੱਗਦਾ ਵੀ ਜੋ ਇਹ ਅੰਮ੍ਰਿਤਪਾਲ ਤੇ ਇੱਕ ਦੋਸ਼ ਲਾਉਣ ਵਾਲੇ ਇੱਕ ਖੁਦ ਫਸ ਚੁੱਕੇ ਆ। ਉਹਨਾਂ ਦਾ ਇੱਕ ਆਪਾਂ ਕਹਿ ਦਈਏ ਵੀ ਪੰਜਾਬ ਦਾ ਇੱਕ ਇਹਨਾਂ ਨੂੰ ਪਾਪ ਲੱਗ ਚੁੱਕਿਆ ਪੰਜਾਬ ਦੇ ਲੋਕਾਂ ਦਾ, ਕਿਉਂਕਿ ਜਦੋਂ ਦੀ ਇਹ ਸਰਕਾਰ ਆਈ ਆ, ਇਹਨਾਂ ਨੇ ਕੁਝ ਖਾਸ ਨਹੀਂ ਕਰਿਆ। ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਆ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ।